으아, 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 ਸਾਰਿਆਂ ਦੇ ਸਾਹਮਣੇ ਆਓ ਚੱਲੀਏ ਰੋਸ ਪ੍ਰਦਰਸ਼ਨ ਦੇ ਵਿੱਚ 12000 ਤੋਂ ਹੋ ਗਿਆ ਹੈ ਖਾਗੇ ਕੋਣਕ ਪਰ ਰਿਪੋਰਟ ਕਰ ਰਿਪੋਰਟ ਕੱਟ ਕਰਕੇ ਜੋ ਸਰਕਾਰ ਨਾਲ ਮੈਚਿੰਗ ਨਹੀਂ ਜਾ ਰਹੇ ਹੋ ਤੁਹਾਡੇ ਨਾਲ ਸਾਡੇ ਮੰਡਲ ਪ੍ਰਧਾਨ ਪੱਲੋ ਆਪ ਤੋਂ ਕਿਰਪਾ ਜਲਚਕਾਨੀ ਜੀ ਸਾਡੇ ਤੇਪਰੀ ਤੋਂ ਮੰਡਲ ਪ੍ਰਧਾਨ ਆਰਕੇ ਸਿੰਧੀ ਜੀ ਮੇਰੇ ਨਾਲ ਇੱਕ ਖਾਤੇ ਦੇ ਇੰਚਾਰਜ ਲਕਸ਼ੋਪਤ ਜੀ ਸਾਡੇ ਮਹਿਲਾ ਮੋਰਚ ਤੋਂ ਪਾਰਟੀ ਜਿੰਦਾਬਾਦ ਹੌਲੀ ਹੌਲੀ ਚੱਲਣੀ ਹੌਲੀ ਹੌਲੀ अब तो बता के तो तो दे कारबन तो कर दिया करन निकालो करन निकालो करन निकालो चालू शादी के दे करन में तेरा जीता आरती करता पापी देखे दे शादी के मन पतली आ रही है बन पड़े बन पड़े हमको भाई तो दुलार के दे काम करनी शादी में मन पढ़ना बने कोना जोश तो बने बने बता कबूतर बता कर देना ਅੱਜ ਉਹਨਾਂ ਦੇ ਮਿੱਤਰ ਮਦਦ ਨੂੰ ਜਿਹੜਾ ਰੋਸ਼ਪਤ ਅੱਜ ਲੱਗਣ ਤੇ ਇਹਨਾਂ ਨੇ ਮੈਨੂੰ ਕੱਲ ਸੁਣਨਾ ਨਾ ਹੋਵੇ ਹੌਲੀ ਹੌਲੀ ਦੇਖਣਾ ਆਪਾਂ ਨੇ ਉਹਦਾ ਸਰਬਾਈ ਬਚਾਉਣੀ ਆ ਕਿ ਆਪਾਂ ਨੇ ਲੋਕਾਂ ਨੂੰ ਦਿਖਾਉਣਾ ਕਿ ਪਾਉਣ ਕਬਜ਼ਾ ਰਿਆ ਚੀਜ਼ਾਂ ਬਹੁਤ ਿਆਰ ਰੱਖਿਆ ਜਾਵੇ ਕੀ ਕਿਸ ਵਕਤ ਸ਼ੁਰੂ ਹੋਏਗੀ ਆਪਾਂ ਸਾਰਿਆਂ ਨੇ ਦੇਖਿਆ ਹੋਵੇਗਾ ਜੇ ਕਿਸੇ ਅਨਪੜ ਗਵਾਰ ਬੰਦੇ ਨੂੰ ਕਿਸੇ ਹੱਟੀ ਤੇ ਬਿਠਾ ਦੋ ਉਹ ਹੱਟੀ ਵੀ ਸਾਰੀ ਵੇਚ ਦਿੰਦਾ ਹੈ ਹੱਟੀ ਦੇ ਵਿੱਚ ਮਾਲ ਵੀ ਨਹੀਂ ਹੁੰਦਾ ਤੇ ਗੱਲੇ ਦੇ ਵਿੱਚ ਰੋਕੜਾ ਵੀ ਨਹੀਂ ਹੁੰਦਾ ਉਹੀ ਹਾਲ ਆਪਣੇ ਮੁੱਖ ਮੰਤਰੀ ਨੇ ਪੰਜਾਬ ਦਾ ਕਰਤਾ ਪੰਜਾਬ ਦੇ ਕੋਲ ਆਪਣੇ ਪੱਲੇ ਕੁਝ ਰਿਆ ਨਹੀਂ ਜਿੰਨੇ ਪੈਸੇ ਸੀਗੇ ਜਿਹੜੇ ਫੰਡ ਸੀਗੇ ਸਭ ਖਤਮ ਕਰਤੇ ਤੇ ਸੈਂਟਰ ਦੇ ਜਿਹੜੇ ਫੰਡ ਆਂਦੇ ਨੇ ਉਹ ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਵਰਤਨੇ ਕਿਵੇਂ ਨੇ ਸੈਂਟਰ ਦੇ ਉੱਤੋਂ ਅੱਜ ਸਾਡਾ ਜਿਹੜਾ ਇਹ ਧਰਨਾ ਹੈ ਉਹ ਇਹ ਹੈ ਵੀ 12000 ਕਰੋੜ ਰੁਪਇਆ ਜਿਹੜਾ ਆਇਆ ਇਹ ਸਰਕਾਰ ਨੂੰ ਉਹਦਾ ਹਿਸਾਬ ਕਿੱਥੇ ਹੈ ਇਹਨਾਂ ਦੇ ਜਿਹੜੇ ਐਮਐਲਏ ਨੇ ਇਹਨਾਂ ਦੇ ਜਿਹੜੇ ਲੀਡਰ ਨੇ ਚਾ ਚਾ ਪਾ ਪਾ ਟਾ ਟਾ ਬਹੁਤ ਜ਼ਿਆਦਾ ਕਰਦੇ ਨੇ ਕਿਸੇ ਦਾ ਇਸ ਤੇ ਕੋਈ ਜਵਾਬ ਨਾ ਆਇਆ ਨਾ ਆਊਗਾ ਤੇ ਨਾ ਆ ਸਕਦਾ ਹੈ ਇਹ ਤੁਸੀਂ ਸਾਰੇ ਨੋਟ ਕਰ ਲਿਓ ਇਹਨਾਂ ਕੋਲ ਕੋਈ ਹਿਸਾਬ ਨਹੀਂ ਹੈ ਇਹਨਾਂ ਕੋਲ ਕੋਈ ਵਿਉਂਤਬੰਦੀ ਨਹੀਂ ਹੈ ਇਹ ਸੋਚਦੇ ਨੇ ਸਟੇਟ ਨਹੀਂ ਆ ਇੱਕ ਸਟੇਜ ਆ ਮਰਾਸੀਆ ਵਾਂਗੂ ਆਓ ਨੱਚ ਕੇ ਟੁਕਟਲੇ ਸੁਣਾ ਕੇ ਚਲੇ ਜਾਓ ਇਹ ਪੰਜਾਬ ਸਰਕਾਰ ਦੀ ਪਾਲਿਸੀ ਆ ਸਿੱਧੀ ਸਾਦੀ ਕੋਈ ਲੋਕਾਂ ਵਾਸਤੇ ਵੈਲਫੇਅਰ ਵਾਸਤੇ ਲੋੜ ਪਈ ਤੇ ਕੋਈ ਜੋ ਆਪਣੇ ਆਪ ਆਈ ਹੈ ਹੁਣ ਇਹਨਾਂ ਦੀ ਕੋਈ ਪਲੈਨਿੰਗ ਨਹੀਂ ਸੀਗੀ ਜਦੋਂ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਆਏ ਉਦੋਂ ਸੀਐਮ ਸਾਹਿਬ ਜਾ ਕੇ ਉੱਥੇ ਹਸਪੀਟਲ ਦੇ ਵਿੱਚ ਐਡਮਿਟ ਹੋ ਗਏ ਉਦੋਂ ਕਿਉਂ ਨਹੀਂ ਉਹਨਾਂ ਕੋਲ ਜਾ ਕੇ ਕਿਹਾ ਕਿ ਜੀ ਦੋ ਫੰਡ ਦੋ ਪੈਸੇ ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੋਂ ਚਲੇ ਗਏ ਔਰ ਇਹਨਾਂ ਨੂੰ ਸੁਪਨਾ ਆ ਗਿਆ ਕੋਈ ਪੈਸੇ ਘੱਟ ਦੇ ਕੇ ਗਏ ਆ ਭਾਈ ਤੂੰ ਮੁੱਖ ਮੰਤਰੀ ਐ ਸਟੇਟ ਦਾ ਤੂੰ ਉੱਥੇ ਬਹਿ ਕੇ ਇੱਕ ਗਾਇਕ ਨਾਲ ਸਿੰਗਰ ਨਾਲ ਵੀਡੀਓ ਕਾਲਾ ਕਰ ਰਹੇ ਆ ਤੂੰ ਮੁੱਖ ਮੰਤਰੀ ਐ ਤੂੰ ਮਿਲਣ ਦਾ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਉਹਨਾਂ ਨੂੰ ਜਾ ਕੇ ਗੁਜ਼ਾਰਿਸ਼ ਕਰਦਾ ਕਿ ਜੀ ਮੈਨੂੰੰਨਾ ਪੈਸਾ ਚਾਹੀਦਾ ਪ੍ਰਾਣਾ ਮੈਂ ਇਹ ਹਿਸਾਬ ਲਾਇਆ ਤੇ ਨਵਾਂ ਮੈਨੂੰ ਇੱਥੇ ਚਾਹੀਦਾ ਪਰ ਨਾ ਪ੍ਰਾਣਾ ਹਿਸਾਬ ਦੇਣ ਜੋਗੇ ਨਾ ਨਵਾਂ ਪੈਸਾ ਚੱਜ ਨਾਲ ਲਾਂਜੋਗੇ ਨਾ ਕਿਸੇ ਨਾਲ ਵਰਤਨ ਜੋਗੇ ਤੇ ਨਾ ਇਹਨਾਂ ਨੂੰ ਕੋਈ ਇਹ ਦੇਸ਼ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਕੋਈ ਇੱਜ਼ਤ ਤੇ ਨਾ ਪੰਜਾਬ ਦੇ ਲੋਕਾਂ ਲਈ ਪਿਆਰ ਅੱਜ ਤੱਕ ਦੀ ਰਿਕਾਰਡ ਸਭ ਤੋਂ ਨਕੰਮੀ ਸਭ ਤੋਂ ਨਕਾਟ ਸਭ ਤੋਂ ਨਕਿੱਧ ਸਰਕਾਰ ਆ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਤੁਸੀਂ ਹੁਣ ਦੇਖ ਰਹੇ ਹੋ ਜਦੋਂ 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 ਜ ਕੀ ਕਾਹਾਂਗੇ ਹੋਰ ਕੁਝ ਕਹਿਣ ਨੂੰ ਨਹੀਂ ਹੈਗਾ ਆ ਵੀ ਹੁਣ ਛਾਨਣੀ ਫੂਕਾਂਗੇ ਬਹਾਨਾ ਲਾਣਾ ਸੀ ਕੋਈ ਨਾ ਕੋਈ ਖਬਰ ਬਣਾਣੀ ਸੀ ਕਿ ਉਹ ਇਹ ਬਣਾ ਲਈ ਵੀ ਸਾਨੂੰ ਤਾਂ ਜੀ ਐਂ ਕਹਤਾ ਤੂੰ ਉੱਥੇ ਬਈ ਪ੍ਰੋਟੋਕਾਲ 'ਚ ਬੈਠਾ ਹੈ ਇੱਕ ਪ੍ਰਧਾਨ ਮੰਤਰੀ ਦਾ ਪ੍ਰੋਟੋਕਾਲ ਹੁੰਦਾ ਆਣ ਤੋਂ ਪਹਿਲੇ ਮਿੰਟ ਆਫ ਮੀਟਿੰਗ ਵੀ ਜਾਂਦੇ ਆ ਪਲੈਨਿੰਗ ਵੀ ਜਾਂਦੇ ਆ ਕਿਹੜੀ ਸਰਕਾਰ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਜੀ ਮੋਦੀ ਸਾਹਿਬ ਆ ਰਹੇ ਨੇ ਇਹ ਮੰਤਰੀ ਮਿਲਾਂਗੇ ਕਿਹੜਾ ਇਹਨਾਂ ਨੇ ਉੱਥੇ ਮੈਮੋਰੈਂਡਮ ਦੇਤਾ ਕਿਹੜਾ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਦੇਤਾ ਕਿਹੜੀ ਇਹਨਾਂ ਨੇ ਸਟੇਟ ਦੀ ਪਲੈਨਿੰਗ ਸ਼ੋ ਕਰਤੀ ਤੇ ਕਿਹੜਾ ਇਹਨਾਂ ਨੇ 12000 ਕਰੋੜ ਤੁਸੀਂ ਮੈਨੂੰ ਦੱਸੋ ਤੁਸੀਂ ਦੁਕਾਨ ਤੇ ਇੱਕ ਮੁੰਸ਼ੀ ਰੱਖ ਲਓ ਉਹਨੂੰ 10000 ਰੁਪਏ ਫੜਾ ਦੋ ਉਹ ਖਾ ਜਾਏ ਨਵੇੜ ਜਾਏ ਤੇ ਥੋੜੇ ਤੋਂ 10000 ਹੋਰ ਮੰਗੇ ਗਾਉਂਗੇ ਤਾਂ ਹਿਸਾਬ ਦੇਣਾ ਜ਼ਰੂਰੀ ਹੈ ਉਹ ਵੀ ਜਿਹੜਾ ਪੈਸਾ ਸੀਗਾ ਟੈਕਸ ਦਾ ਲੋਕਾਂ ਦੀ ਮਿਹਨਤ ਦਾ ਲੋਕਾਂ ਤੋਂ ਆਇਆ ਹੋਇਆ ਪੈਸਾ ਸੀਗਾ ਜਿਹੜਾ ਇਹ ਨਕੰਮੀ ਸਰਕਾਰ ਖਾ ਗਈ ਤੇ ਖਤਮ ਕਰ ਗਈ ਪਿਛਲੇ ਗਵਰਨਰ ਵੀ ਉਰੇ ਪਹੁੰਚਿਆ ਗਵਰਨਰ ਵੱਲੋਂ ਕਿਹਾ ਗਿਆ ਕਿ ਨरेन्द्र ਮੋਦੀ ਨੇ ਹਲੇ ਪਹਿਲੀ ਕੀ ਦਿੱਤੀ ਹੈ 200 ਕਰੋੜ ਰੁਪਏ ਦਾ ਲੱਗਦਾ ਵੀ ਇਸ ਤੋਂ ਬਾਅਦ ਉਮੀਦ ਹੈ ਕਿ ਜਿਵੇਂ ਜਿਵੇਂ ਲੋੜ ਪਿਆ ਕਰੇਗਾ ਉਸ ਤੋਂ ਅੱਗੇ ਰੜੇ ਨੇ ਦਿੱਤੀ ਜਾਣ ਕੇ ਬੱਸ ਜਿਵੇਂ ਜਿਵੇਂ ਲੋਡ ਪਾਉਗੀ ਸਾਡੇ ਪ੍ਰਧਾਨ ਮੰਤਰੀ ਨੇ ਹਮੇਸ਼ਾ ਪੰਜਾਬ ਨੂੰ ਇੱਕ ਪਹਿਲ ਦਿੱਤੀ ਹੈ ਤੇ ਅੱਗੇ ਵੀ ਦੇਣਗੇ ਤੇ ਜਿੱਥੇ ਜਿੱਥੇ ਪੈਸੇ ਦੀ ਲੋਡ ਹੋਊਗੀ ਸੈਂਟਰ ਤੋਂ ਸਟੇਟ ਨੂੰ ਆਊਗਾ ਤੁਸੀਂ ਦੇਖ ਲਓ ਜਦੋਂ ਆਪਣੀ ਖੇਤੀ ਦੀ ਤਾਨ ਆਂਦੀ ਹੈ ਚਾਹੇ ਸੀਸੀ ਐਲਿਮਿਟ ਹੈ ਚਾਹੇ ਗੂਗੀਆਂ ਆਪਦਾ ਦੇ ਵੇਲੇ ਏਡ ਹੈ ਆ ਪਿੱਛੇ ਜੇ ਇਹਨਾਂ ਕੋਲ 12437 ਕਰੋੜ ਦੀ ਇੱਕ ਗ੍ਰਾਂਟ ਆਈ ਸੀਗੀ ਉਹ ਵੀ ਇਹਨਾਂ ਨੇ ਗਾਇਬ ਕਰਤੀ ਉਹਦਾ ਵੀ ਕੋਈ ਹਿਸਾਬ ਨਹੀਂ ਹੈਗਾ ਉਹ ਅੱਜ ਹਲੇ ਚਕੂਕਿਆ ਨਹੀਂ ਹੈਗਾ ਅਸਲ 'ਚ ਆ 12000 ਕਰੋੜ ਜੋ ਕਿ ਹੜ ਆਏ ਨੇ ਆਪਦਾ ਇਹ ਉਹਦੇ ਉਹਦੇ ਕਰ ਰਹੇ ਸਾਡੇ ਪ੍ਰਧਾਨ ਜੀ ਆ ਗਏ ਜੀ ਉਹ ਕਹਿੰਦੇ ਕਿ ਕਹਦੇ ਹੋ ਵੀ 12000 ਕਰੋੜ ਦਾ ਹਿਸਾਬ ਦੋ ਲੇਕਿਨ ਅੱਜ ਪ੍ਰੈਸ ਕਾਨਫਰੰਸ 'ਤੇ ਦੇ ਵੀ ਮੁੱਖ ਮੰਤਰੀ ਕਹਿੰਦਾ ਪੈਸਾ ਤਾਂ ਆਇਆ ਨਹੀਂ ਕਰ ਪਿਆ ਮੈਂ ਤੁਹਾਨੂੰ ਕਿਹਾ ਵੀ ਇਹ ਉਹ ਮੁੱਖ ਮੰਤਰੀ ਹੈ ਜਿਹਨੂੰ ਕੱਖ ਨਹੀਂ ਆਂਦਾ ਪੈਸਾ ਜਦੋਂ ਸੈਂਟਰ ਤੋਂ ਸਟੇਟ ਨੂੰ ਆਂਦਾ ਹੈ ਤਾਂ ਉਹ ਕਾਊਂਟਾਜ ਹੀ ਜਾਂਦਾ ਹੈ ਕੋਈ ਐਂ ਤਾਂ ਨਹੀਂ ਸੜਕ 'ਤੇ ਰੱਖ ਜਾਂਦਾ ਤੇ ਜੇ ਇਹਨਾਂ ਕੋਲ ਉਹ ਹੀ ਹਿਸਾਬ ਨਹੀਂ ਹੈਗਾ ਤਾਂ ਤੁਸੀਂ ਇਸ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਕਹੋਗੇ ਤੁਸੀਂ ਇਸ ਸਰਕਾਰ ਨੂੰ ਸਰਕਾਰ ਕਹੋਗੇ ਜਿਹੜੀ ਕਹਿੰਦੀ ਹੈ ਪੈਸਾ ਹੀ ਨਹੀਂ ਆਇਆ 12000 ਕਰੋੜ ਸਾਡੇ ਸੀਨੀਅਰ ਲੀਡਰਸ਼ਿਪ ਨੇ ਭਾਜਪਾ ਦੇ ਚੰਡੀਗੜ੍ਹ ਦਫ਼ਤਰ ਤੋਂ ਵੀ ਪ੍ਰੈਸ ਕਾਨਫਰੰਸ ਕਰਕੇ ਕਾਗਜ਼ ਵੀ ਦਿਖਾਏ ਨੇ ਇਹ ਵੀ ਦੱਸਿਆ ਇਹ ਸਾਲ ਚੰਨਾ ਗਿਆ ਇਹ ਸਾਲ ਚੰਨਾ ਗਿਆ 4 ਸਾਲ ਪੈਸੇ ਖਾਈ ਗਏ ਉਹ ਆਪਦਾ ਦੇ ਪੈਸੇ ਸੀਗੇ ਵੀ ਜੇ ਕੋਈ ਆਪਦਾ ਆਉਗੀ ਉਹ ਪੈਸਾ ਉੱਥੇ ਵਰਤਿਆ ਜਾਊਗਾ 4 ਸਾਲ 5 ਸਾਲ ਜਿਹੜਾ ਪੈਸਾ ਆਇਆ ਉਹ ਖਾ ਗਏ ਤੇ ਹੁਣ ਜਦੋਂ ਆਪਦਾ ਆਈ ਹੈ ਕਾ ਲੋਕਾਂ ਦੇ ਕੋਲ ਜਾਣਦੇ ਜਦੋਂ ਟਾਈਮ ਸੀਗਾ ਤਾਂ ਕਦੀ ਇਹ ਤੇ ਨਹੀਂ ਘੁੰਮ ਰਿਆ ਸੀ ਦਾ ਮੁੱਖ ਮੰਤਰੀ ਤੇ ਕਦੀ ਹਸਪੀਟਲ ਤੇ ਐਡਮਿਟ ਹੋਇਆ ਹੋਇਆ ਸੀਗਾ ਇਹ ਤੋਂ ਵੀਡੀਓ ਕਾਲਾ ਕਰਾ ਲਓ ਪੰਜਾਬ ਦੇ ਸਿਗਰਾਂ ਨੂੰ ਪਰ ਪੰਜਾਬ ਦੇ ਲੋਕਾਂ ਨਾਲ ਤਾਂ ਇਹਨੂੰ ਦੇਖੋ ਇਹਨੂੰ ਉੱਥੇ ਨਾਲ ਬੁਲਾਓ ਉੱਥੇ ਦੀ ਜਵਾਬ ਦੇਹੀ ਨਾ ਮੰਗੋ ਤੁਹਾਡੀ ਰੈਲੀ ਹੈ ਜੀ ਸੱਪਾ ਵਾਲਾ ਦੇ ਪਾਸੋਂ ਰੋਡ ਦੇ ਤੇ ਕਾਫੀ ਸਾਰਾ ਝੂਠ ਆਇਆ ਦੇ ਲੇਕਿਨ ਤੁਹਾਡੀ ਰੈਲੀ ਦੇ ਵਿੱਚ ਝੂਠ ਜਿਹੜਾ ਹੈਗਾ ਉਹ ਨੂੰ ਵੀ ਆ ਧੱਕੀ ਆ ਰਹੀ ਹੈ ਬੂਥਰ ਬਿਜਾਰ ਰਹੇ ਨੇ ਰੋਡ ਤੇ ਪਟਾਕੇ ਚੱਲ ਰਹੇ ਕਿਸੇ ਨਾਲ ਦੇਖ ਤੋਂ ਇਸ ਨੂੰ ਵੀ ਰੂਪ ਹੋਵੇ ਨਾਲ ਦਿਖਾੜਾ ਕਿ ਕਿੱਡਾ ਖੁੱਲੀ ਛੋਟੀ ਦੇਖੋ ਜੀ ਜ ਨੇ ਜੇ ਕੋਈ ਮੇਰੇ ਭਰਾ ਕਿਸੇ ਦੋਸਤ ਦਾ ਹੈਗਾ ਮੈਂ ਹੁਣੇ ਕੰਨ ਪਟਕੂਗਾ ਇਹਨਾਂ ਦੇ ਤੇ ਅੱਗੇ ਤੋਂ ਇਸ ਗੱਲ ਨੂੰ ਨੋਟ ਰੱਖਾਂਗੇ ਹੁਣੇ ਇਹਨਾਂ ਨੂੰ ਮੈਂ ਬੰਦਾ ਵੀ ਬਣਾਉਂਗਾ ਤੇ ਹੁਣੇ ਡਾਂਟੂਗਾ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਨਾ ਹੋਊਗੀ ਕਰੋ ਜੀ ਪੰਜਾਬ ਦਾ ਵੱਡਾ ਮੁੱਦਾ ਹੈ ਕਿ ਇਹਦੇ ਮੇਰੇ ਡੈਮਾ ਦਾ ਕੰਟਰੋਲ ਹੈ ਪੰਜਾਬ ਨੂੰ ਦਿੱਤਾ ਗਿਆ ਹੈ ਲਗਾਇਕਿ ਤੁਸੀਂ ਸੂਲ ਸੈਂਟਰ ਦੇ ਨਾਲ ਜੁੜੇ ਹੋ ਤੁਹਾਨੂੰ ਮੌਕਾ ਮਿਲਦਾ ਹੈ ਸੈਂਟਰ ਦੇ ਵਿੱਚ ਜਾਓਗੇ ਕੋਈ ਤੋਹਾਰ ਰੱਖੋਗੇ ਪੰਜਾਬ ਦੀ ਮੁੱਖ ਮੰਤਰੀ ਦਾ ਕੰਟਰੋਲ ਕਹਿੰਦੇ ਪੰਜਾਬ ਨੂੰ ਦਿੱਤਾ ਗਿਆ ਹੈ ਬਿਲਕੁਲ ਜੀ ਅਸੀਂ ਮੁੱਖ ਮੰਗਾ ਸਾਡੀ ਪਾਰਟੀ ਦਾ ਏਜੰਡਾ ਸਾਡੀ ਸੀਨੀਅਰ ਲੀਡਰਸ਼ਿਪ ਦਾ ਏਜੰਡਾ ਪੰਜਾਬ ਨੂੰ ਦੁਬਾਰਾ ਖੜਾ ਕਰਨ ਲਈ ਬਲੂਪ੍ਰਿੰਟ ਜੇ ਕਿਸੇ ਸਰਕਾਰ ਕੋਲ ਹੈ ਤਾਂ ਉਹ ਸਿਰਫ ਭਾਜਪਾ ਦੀ ਸਰਕਾਰ ਹੈ। ਤੁਸੀਂ ਟ੍ਰੇਲਰ ਦੇਖਣਾ ਹੋਵੇ Rajasthan ਦਾ ਦੇਖ ਲਓ, Gujarat ਦਾ ਦੇਖ ਲਓ, UP ਦੇਖ ਲਓ ਜਿੱਥੇ ਸ਼ਰਿਆਮ ਲੋਕ ਦਿਨ ਦੇ ਵਿੱਚ ਉਹ ਕਹਿੰਦੇ ਹੁੰਦੇ ਸੀ ਕਿ ਬੀ ਰਾਮਪੂਰੀ ਚਾਪੂ ਮਸ਼ਹੂਰ ਹੈ। ਉਹ ਮਰ ਜਾਂਦੇ ਸੀਗੇ UP ਦੇ ਵਿੱਚ ਤੇ ਹੁਣ UP ਦੇਖ ਲਓ ਰਾਤ ਨੂੰ ਤੁਸੀਂ 1 ਵਜੇ ਵੀ ਸੜਕ 'ਤੇ ਘੁੰਮ ਲੋ ਤਾਂ ਇਹ ਭਾਜਪਾ ਦੇ ਟ੍ਰੇਲਰ ਨੇ ਇਹ ਭਾਜਪਾ ਦਾ ਟ੍ਰੇਲਰ ਹੀ ਤੁਹਾਨੂੰ ਸਰਕਾਰਾਂ ਤੇ ਪੰਜਾਬ 'ਚ ਦਿਖੂਗਾ। ਪੰਜਾਬ ਵੀ ਤੁਹਾਨੂੰ ਯੂਪੀ ਮਾਡਲ ਗੁਜਰਾਤ ਮਾਡਲ ਵਾਂਗੂੰ ਤਰੱਕੀਆਂ ਦੇ ਦੇਖੂਗਾ। ਛੜਾ ਦੇ ਮੁੱਦਿਆਂ ਤੇ ਕੀ ਮੋਡਲ ਲਾ ਕੇ ਚੱਲੋਗੇ ਸੈਕਟਰ ਦੇ ਵਿੱਚ ਲਾ ਕੇ ਕੀ ਖਾਸ ਤੌਰ ਤੇ ਚਾਹਦੇ ਹੋ ਪੰਜਾਬ ਨਾਲ ਹੱਟ ਕੇ। ਛੜਾ ਦੇ ਮੁੱਦਿਆਂ ਤੇ ਕਿਵੇਂ? ਕੀ ਸੈਂਟਰ ਵਿੱਚ ਲੈ ਕੇ ਜਾਓਗੇ ਕੀ ਮੁੱਦੇ ਲੈ ਕੇ ਜਾਓਗੇ? ਦੇਖੋ ਸਭ ਤੋਂ ਪਹਿਲਾਂ ਤਾਂ ਆਪਣੇ ਪਾਣੀ ਜਦੋਂ ਆਂਦਾ ਹੈ ਉਹਦੀ ਨਿਕਾਸੀ ਹੋਣੀ ਚਾਹੀਦੀ ਹੈ। ਬਹੁਤ ਸਾਰੇ ਦਰਿਆ ਬਹੁਤ ਸਾਰੇ ਨਾਲੇ ਖਾਲੀ ਪਏ ਰਹਿੰਦੇ ਆ ਉਹਨਾਂ ਨਾਲ ਪਾਣੀ ਦੀ ਡੈਮਾ ਦੀ ਕਨੈਕਟੀਵਿਟੀ ਨਹੀਂ ਹੈਗੀ। ਉਹਦੇ ਵਾਸਤੇ ਆਪਾਂ ਨੂੰ ਸੰਘਰਸ਼ ਕਰਨਾ ਚਾਹੀਦਾ। ਬਣਾਉਣਾ ਚਾਹੀਦਾ ਉਹ ਸਾਰਾ ਤੁਸੀਂ ਦੇਖੋ ਜਦੋਂ ਹੜ ਆਏ 15 ਦਿਨ 20 ਦਿਨ ਲੋਕਾਂ ਦਾ ਬੁਰਾ ਹਾਲ ਹੋ ਗਿਆ ਦੋ ਮੰਤਰੀ ਨੇ ਇਹਦੇ ਇੱਕ ਫਲੱਡ ਕੰਟਰੋਲ ਦਾ ਇੱਕ ਆਪਦਾ ਕੰਟਰੋਲ ਦਾ ਮੇਰੀ ਗੱਲ ਨੋਟ ਕਰ ਲਿਓ ਪਹਿਲੇ 20 ਦਿਨ ਕਿਸੇ ਮੰਤਰੀ ਦੀ ਪ੍ਰੈਸ ਕਾਨਫਰੰਸ ਨਹੀਂ ਹੋਈ ਕਿਸੇ ਆਪਦਾ ਕੰਟਰੋਲ ਮੰਤਰੀ ਨੇ ਆ ਕੇ ਇਹ ਨਹੀਂ ਕਿਹਾ ਵੀ ਮੈਂ ਪਿੰਡਾਂ ਤੇ ਜਾ ਰਹੇ ਹਾਂ ਜਾਂ ਮੈਂ ਇਹ ਪ੍ਰਬੰਧ ਕੀਤੇ ਹਨ ਸੁੱਤੇ ਪਏ ਰਹਿੰਦੇ ਆ ਜਦੋਂ ਜਾਗਦੇ ਆ ਉਦੋਂ ਬਹੁਤ ਟਾਈਮ ਹੋ ਗਿਆ ਹੁੰਦਾ ਹੈ ਔਰ ਜਿਹੜੇ ਤੁਹਾਡੇ ਵੱਲੋਂ ਵੀ ਕੋਈ ਪ੍ਰਧਾਨ ਜੀ ਪ੍ਰਧਾਨ ਜੀ ਤੁਹਾਡੇ ਵੱਲੋਂ ਵੀ ਕੋਈ ਹੜਪੇ ਦਿੱਤਾ ਵਾਸਤੇ ਕੋਈ ਸਹਾਇਤਾ ਪਹੁੰਚਾਈ ਗਈ ਹੈ ਕਿਸ ਤਰੀਕੇ ਦਾ ਆਵਾਸ ਨੂੰ ਸਜੋ ਸਾਡੀ ਪਾਰਟੀ ਤਾਂ ਜੀ ਉੱਥੇ ਹੀ ਰਹੀ ਹੈ ਸਾਡੇ ਵਰਕਰ ਉੱਥੇ ਹੀ ਰਹੇ ਨੇ ਅਸੀਂ ਹੁਣ ਮੈਡੀਕਲ ਕੈਂਪ ਵੀ ਲਾਇਆ ਨੇ ਸਾਡੇ ਪ੍ਰਧਾਨ ਜੀ ਗਏ ਨੇ ਸਾਡੇ ਦਿੱਲੀ ਤੋਂ ਮੁੱਖ ਮੰਤਰੀ ਨੇ ਭਾਜਪਾ ਦੇ ਉਹਨਾਂ ਨੇ ਵੀ ਭੇਜਿਆ ਹੈ ਟਰੱਕ ਹਰਿਆਣਾ ਤੋਂ ਟਰੱਕ ਹੋਇਆ ਜਦੋਂ ਕਿਸੇ ਸਟੇਟ ਦੀ ਮਦਦ ਥਲੇ ਨਹੀਂ ਆਈ ਸੀ ਪੰਜਾਬ ਨੂੰ ਉਦੋਂ ਨਾਇਬ ਸਿੰਘ ਸ਼ੈਣੀ ਜੀ ਨੇ 5 ਕਰੋੜ ਰੁਪਏ ਭੇਜਿਆ ਪੰਜਾਬ ਨੂੰ ਦਿੱਲੀ ਤੋਂ ਪੈਸਾ ਵੀ ਆਇਆ ਟਰੱਕ ਵੀ ਆਇਆ ਸਾਡੀ ਲੀਡਰਸ਼ਿਪ ਨੇ ਵੀ ਉੱਥੇ ਟਰੱਕ ਭੇਜੇ ਨੇ ਅਸੀਂ ਖੜੇ ਹਾਂ ਲੋਕਾਂ ਦੇ ਨਾਲ ਗੁਜਰਾਤ ਤੋਂ ਕਈ ਨਹੀਂ ਆਏ